ਇਸ ਵਕਤ ਦੀ ਵੱਡੀ ਖਬਰ, ਬੀਬੀ ਜਗੀਰ ਕੌਰ ਅਕਾਲੀ ਦਲ ਦੇ ਵਿੱਚ ਵਾਪਸ ਆ ਰਹੇ ਨੇ। ਜੀ ਹਾਂ, ਵੱਡੀ ਖਬਰ ਸਾਹਮਣੇ ਆ ਰਹੀ ਹੈ, ਬੀਬੀ ਜਗੀਰ ਕੌਰ ਇੱਕ ਵਾਰ ਫੇਰ ਅਕਾਲੀ ਦਲ ਦਾ ਪੱਲਾ ਫੜਨਗੇ। ਦੱਸਦੀ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜੀ ਮਾਫੀ ਮੰਗੀ ਗਈ ਆ, ਜਿਸ ਨੂੰ ਲੈ ਕੇ ਅਕਾਲੀ ਦਲ ਹੋਰ ਮਜ਼ਬੂਤ ਹੁੰਦਾ ਜਾ ਰਿਹਾ ਹੈ। ਔਰ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਵੀ ਨਾਰਾਜ਼ ਨੇ ਔਰ ਜਿਨ੍ਹਾਂ ਨੇ ਮੇਰੇ ਤੋਂ ਨਾਰਾਜ਼ਗੀ ਜ਼ਾਹਰ ਕੀਤੀ ਹੈ, ਮੈਂ ਮਾਫੀ ਮੰਗਦਾ ਹਾਂ, ਔਰ ਸਾਰੀ ਅਕਾਲੀ ਦਲ ਔਰ ਪੰਥ ਨੂੰ ਮਜ਼ਬੂਤ ਹੋਣ ਦੇ ਲਈ ਇਕੱਠੇ ਹੋਣ ਦੀ ਗੱਲ ਕੀਤੀ ਸੀ। ਜਿਸ ਤੋਂ ਬਾਅਦ ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਜੇਪੀ ਉਹ ਵੀ ਸ਼ਾਮਲ ਹੋਏ ਨੇ ਔਰ ਉੱਥੇ ਹੀ ਦੱਸਦੇ ਸੁਖਦੇਵ ਸਿੰਘ ਢੀਂਡਸਾ ਵੱਲੋਂ ਵੀ ਪ੍ਰਤੀਕਰਮ ਦਿੱਤਾ ਗਿਆ ਕਿ ਅਸੀਂ ਅਕਾਲੀ ਦਲ ਦੇ ਨਾਲ ਜ਼ਰੂਰ ਗੱਠਜੋੜ ਕਰਾਂਗੇ, ਭਾਵੇਂ ਸਾਡੇ ਜਿਹੜੇ ਆਪਣੇ ਜਿਹੜੇ ਇੱਕ ਦੂਜੇ ਨਾਲ ਜਿਹੜੀ ਸਾਡੀ ਬਹਿਸਬਾਜ਼ੀ ਚੱਲਦੀ ਰਹਿੰਦੀ ਆ, ਮਨਮੁਟਾਵ ਹੁੰਦੇ ਰਹਿੰਦੇ ਨੇ। ਪਰ ਹੁਣ ਵੱਡੀ ਖਬਰ ਇਹ ਵੀ ਆ ਕਿ ਬੀਬੀ ਜਗੀਰ ਕੌਰ ਇੱਕ ਵਾਰ ਫੇਰ ਅਕਾਲੀ ਦਲ ਦੇ ਵਿੱਚ ਵਾਪਸੀ ਹੋ ਰਹੀ ਆ, ਦੁਬਾਰਾ ਫੇਰ ਅਕਾਲੀ ਦਲ ਦਾ ਪੱਲਾ ਫੜਨਗੇ। ਬੀਬੀ ਜਗੀਰ ਕੌਰ ਦੀ ਕਾਫੀ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਨਾਰਾਜ਼ਗੀ ਬਹੁਤ ਵੱਡੀ ਸੀ। ਗੱਲ ਇਹ ਵੀ ਦੱਸਦੀ ਕਿ ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਉੱਥੇ ਹੀ ਵੱਡੇ ਸਵਾਲ ਖੜੇ ਕੀਤੇ ਸੀ। ਦੋ ਵਾਰ ਜਿਹੜੀ ਇਲੈਕਸ਼ਨ ਹੋਈ, ਇਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਦੀ ਪਾਕਟ ਦੇ ਵਿੱਚੋਂ ਸ਼੍ਰੋਮਣੀ ਜਿਹੜੀ ਕਮੇਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਨਿਕਲਦਾ। ਜਿਸ ਤੋਂ ਬਾਅਦ ਕਾਫੀ ਜਿਹੜੀਆਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸਵਾਲ ਖੜੇ ਕੀਤੇ ਸੀ, ਸੁਖਦੇਵ ਸਿੰਘ ਢੀਂਡਸੇ ਵੱਲੋਂ ਵੀ ਸਵਾਲ ਕਾਫੀ ਖੜੇ ਕੀਤੇ ਗਏ ਸੀ ਔਰ ਉੱਥੇ ਹੀ ਇੱਕ ਦੂਜੇ ਨਾਲ ਬਹਿਸਬਾਜ਼ੀ ਹੁੰਦੀ ਜਾ ਰਹੀ ਸੀ। ਪਰ ਉੱਥੇ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਮੈਂ ਅਕਾਲੀ ਦਲ ਦਾ ਤੋਂ ਵਿਰੋਧ ਕਰ ਰਹੀ ਸੀ ਕਿਉਂਕਿ ਇਹ ਪੰਥਕ ਜਿਹੜੀ ਹੈ ਉਹਦੇ ਵਿੱਚ ਦਖਲਅੰਦਾਜ਼ੀ ਕਰਦੀ ਹੈ। ਕਾਫੀ ਵੱਡੇ ਜਿਹੜੇ ਨਾਰਾਜ਼ਗੀ ਜ਼ਾਹਰ ਹੋਈ ਸੀ, ਵੱਡੇ ਸਵਾਲ ਖੜੇ ਸੀ, ਜਿਹੜੇ ਨਾਲ ਹੀ ਵਿਰੋਧ ਕੀਤਾ ਗਿਆ ਸੀ, ਤੰਜ ਕੱਸੇ ਗਏ ਸੀ ਉਦੋਂ ਬੀਬੀ ਜਗੀਰ ਕੌਰ ਵੱਲੋਂ। ਪਰ ਇੱਕ ਵਾਰ ਫੇਰ ਬੀਬੀ ਜਗੀਰ ਕੌਰ ਨੇ ਕਹਿ ਦਿੱਤਾ ਕਿ ਅਕਾਲੀ ਦਲ ਤੋਂ ਤਾਂ ਮੈਂ ਕਦੇ ਮੁਨਕਰ ਨਹੀਂ ਹੋਈ ਹਾਂ, ਨਾ ਹੀ ਵੱਖ ਹੋਈ ਹਾਂ। ਅਕਾਲੀ ਦਲ ਸਾਡੀ ਮਾਂ ਪਾਰਟੀ, ਅਸੀਂ ਅਕਾਲੀ ਦਲ ਦੇ ਹੀ ਰਹਾਂਗੇ। ਇਹ ਵੀ ਵੱਡਾ ਸਵਾਲ ਕਰ ਦਿੱਤਾ ਬੀਬੀ ਜਗੀਰ ਕੌਰ ਨੇ। ਹੁਣ ਦੇਖਣਾ ਹੋਵੇਗਾ ਕਿ ਮਜ਼ਬੂਤ ਹੁੰਦਾ ਹੁੰਦਾ ਅਕਾਲੀ ਦਲ ਦੇ ਜਿੰਨੇ ਬਾਗੀ ਨੇ ਜਾਂ ਜਿਹੜੇ ਅਕਾਲੀ ਦਲ ਤੋਂ ਜਾ ਚੁੱਕੇ ਨੇ, ਉਹ ਅਕਾਲੀ ਦਲ ਦੇ ਵਿੱਚ ਕਦ ਵਾਪਸੀ ਕਰਨਗੇ। ਪਰ ਜਗੀਰ ਕੌਰ ਦਾ ਇਹ ਸਪਸ਼ਟੀਕਰਨ ਜ਼ਰੂਰ ਸਾਹਮਣੇ ਆ ਗਿਆ ਕਿ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਅਸੀਂ ਅਕਾਲੀ ਦਲ ਦੇ ਵਿੱਚ ਜ਼ਰੂਰ ਸ਼ਾਮਲ ਹੋਵਾਂਗੇ। ਸੁਖਬੀਰ ਸਿੰਘ ਦੀ ਮਾਫੀ ਤੋਂ ਬਾਅਦ ਤਮਾਮ ਜਿਹੜੇ ਅਕਾਲੀ ਦਲ ਨੇ ਜਾਂ ਆਵਾਮ ਹੈ, ਉਹਨਾਂ ਦੇ ਵੱਲੋਂ ਜ਼ਰੂਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਮਾਫੀਨਾਮਾ ਦੇ ਦਿੱਤਾ ਗਿਆ ਹੈ। ਪਰ ਉੱਥੇ ਹੀ ਚਾਹੇ ਦਿੱਲੀ ਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਦਿੱਲੀ ਕਮੇਟੀ ਦੇ ਮੈਂਬਰ ਹੋਣ, ਸਰਨਾ ਭਰਾ ਹੋਣ, ਚਾਹੇ ਜੇ ਕੀ ਮਨਜੀਤ ਸਿੰਘ ਜੇਕੇ ਹੋਣ ਔਰ ਉੱਥੇ ਹੀ ਸੁਖਦੇਵ ਸਿੰਘ ਢੀਂਡਸਾ ਹੋਣ, ਉਹਨਾਂ ਦੇ ਵੱਲੋਂ ਜ਼ਰੂਰ ਸੁਖਬੀਰ ਸਿੰਘ ਬਾਦਲ ਦੀ ਇਸ ਮਾਫੀ ਦਾ ਜਿਹੜਾ ਸਵਾਗਤ ਵੀ ਕੀਤਾ ਗਿਆ। ਤੇ ਹੁਣ ਬੀਬੀ ਜਗੀਰ ਕੌਰ, ਵੱਡਾ ਬਿਆਨ ਬੀਬੀ ਜਗੀਰ ਕੌਰ ਦਾ ਆ ਚੁੱਕਿਆ ਕਿ ਅਕਾਲੀ ਦਲ ਦੇ ਵਿੱਚ ਅਸੀਂ ਵਾਪਸੀ ਕਰਾਂਗੇ। ਕਦ ਵਾਪਸੀ ਕਰਦੇ ਨੇ, ਇਹ ਵੀ ਵੱਡੇ ਸਵਾਲ ਨੇ। ਪਰ ਨਾਲ ਹੀ ਜਿਹੜਾ ਬੀਬੀ ਜਗੀਰ ਕੌਰ ਨੇ ਬਿਆਨ ਦਿੱਤਾ ਕਿ ਅਸੀਂ ਅਕਾਲੀ ਦਲ ਦੇ ਹੀ ਰਹਾਂਗੇ, ਇਹ ਵੀ ਵੱਡਾ ਜਿਹੜਾ ਇੱਕ ਵੱਡਾ ਕਾਰਨ ਹੋ ਸਕਦਾ ਕਿ ਅਕਾਲੀ ਦਲ ਦੇ ਵਿੱਚ ਫੇਰ ਮੁੜ ਤੋਂ ਦੁਬਾਰਾ ਸ਼ਾਮਲ ਹੋਣ ਜਾ ਰਹੇ ਨੇ ਬੀਬੀ ਜਗੀਰ ਕੌਰ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਾਰ ਫੇਰ ਅਕਾਲੀ ਦਲ ਦਾ ਪੱਲਾ ਫੜਨਗੇ ਬੀਬੀ। ਇਸ ਵਕਤ ਦੀ ਵੱਡੀ ਖਬਰ, ਬੀਬੀ ਜਗੀਰ ਕੌਰ ਅਕਾਲੀ ਦਲ ਦੇ ਵਿੱਚ ਵਾਪਸ ਆ ਰਹੇ ਨੇ। ਜੀ ਹਾਂ, ਵੱਡੀ ਖਬਰ ਸਾਹਮਣੇ ਆ ਰਹੀ ਹੈ, ਬੀਬੀ ਜਗੀਰ ਕੌਰ ਇੱਕ ਵਾਰ ਫੇਰ ਅਕਾਲੀ ਦਲ ਦਾ ਪੱਲਾ ਫੜਨਗੇ। ਦੱਸਦੀ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜੀ ਮਾਫੀ ਮੰਗੀ ਗਈ ਆ, ਜਿਸ ਨੂੰ ਲੈ ਕੇ ਅਕਾਲੀ ਦਲ ਹੋਰ ਮਜ਼ਬੂਤ ਹੁੰਦਾ ਜਾ ਰਿਹਾ ਹੈ। ਔਰ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਵੀ ਨਾਰਾਜ਼ ਨੇ ਔਰ ਜਿਨ੍ਹਾਂ ਨੇ ਮੇਰੇ ਤੋਂ ਨਾਰਾਜ਼ਗੀ ਜ਼ਾਹਰ ਕੀਤੀ ਹੈ, ਮੈਂ ਮਾਫੀ ਮੰਗਦਾ ਹਾਂ, ਔਰ ਸਾਰੀ ਅਕਾਲੀ ਦਲ ਔਰ ਪੰਥ ਨੂੰ ਮਜ਼ਬੂਤ ਹੋਣ ਦੇ ਲਈ ਇਕੱਠੇ ਹੋਣ ਦੀ ਗੱਲ ਕੀਤੀ ਸੀ। ਜਿਸ ਤੋਂ ਬਾਅਦ ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਜੇਪੀ ਉਹ ਵੀ ਸ਼ਾਮਲ ਹੋਏ ਨੇ ਔਰ ਉੱਥੇ ਹੀ ਦੱਸਦੇ ਸੁਖਦੇਵ ਸਿੰਘ ਢੀਂਡਸਾ ਵੱਲੋਂ ਵੀ ਪ੍ਰਤੀਕਰਮ ਦਿੱਤਾ ਗਿਆ ਕਿ ਅਸੀਂ ਅਕਾਲੀ ਦਲ ਦੇ ਨਾਲ ਜ਼ਰੂਰ ਗੱਠਜੋੜ ਕਰਾਂਗੇ, ਭਾਵੇਂ ਸਾਡੇ ਜਿਹੜੇ ਆਪਣੇ ਜਿਹੜੇ ਇੱਕ ਦੂਜੇ ਨਾਲ ਜਿਹੜੀ ਸਾਡੀ ਬਹਿਸਬਾਜ਼ੀ ਚੱਲਦੀ ਰਹਿੰਦੀ ਆ, ਮਨਮੁਟਾਵ ਹੁੰਦੇ ਰਹਿੰਦੇ ਨੇ। ਪਰ ਹੁਣ ਵੱਡੀ ਖਬਰ ਇਹ ਵੀ ਆ ਕਿ ਬੀਬੀ ਜਗੀਰ ਕੌਰ ਇੱਕ ਵਾਰ ਫੇਰ ਅਕਾਲੀ ਦਲ ਦੇ ਵਿੱਚ ਵਾਪਸੀ ਹੋ ਰਹੀ ਆ, ਦੁਬਾਰਾ ਫੇਰ ਅਕਾਲੀ ਦਲ ਦਾ ਪੱਲਾ ਫੜਨਗੇ। ਬੀਬੀ ਜਗੀਰ ਕੌਰ ਦੀ ਕਾਫੀ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਨਾਰਾਜ਼ਗੀ ਬਹੁਤ ਵੱਡੀ ਸੀ। ਗੱਲ ਇਹ ਵੀ ਦੱਸਦੀ ਕਿ ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਉੱਥੇ ਹੀ ਵੱਡੇ ਸਵਾਲ ਖੜੇ ਕੀਤੇ ਸੀ। ਦੋ ਵਾਰ ਜਿਹੜੀ ਇਲੈਕਸ਼ਨ ਹੋਈ, ਇਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਦੀ ਪਾਕਟ ਦੇ ਵਿੱਚੋਂ ਸ਼੍ਰੋਮਣੀ ਜਿਹੜੀ ਕਮੇਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਨਿਕਲਦਾ। ਜਿਸ ਤੋਂ ਬਾਅਦ ਕਾਫੀ ਜਿਹੜੀਆਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸਵਾਲ ਖੜੇ ਕੀਤੇ ਸੀ, ਸੁਖਦੇਵ ਸਿੰਘ ਢੀਂਡਸੇ ਵੱਲੋਂ ਵੀ ਸਵਾਲ ਕਾਫੀ ਖੜੇ ਕੀਤੇ ਗਏ ਸੀ ਔਰ ਉੱਥੇ ਹੀ ਇੱਕ ਦੂਜੇ ਨਾਲ ਬਹਿਸਬਾਜ਼ੀ ਹੁੰਦੀ ਜਾ ਰਹੀ ਸੀ। ਪਰ ਉੱਥੇ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਮੈਂ ਅਕਾਲੀ ਦਲ ਦਾ ਤੋਂ ਵਿਰੋਧ ਕਰ ਰਹੀ ਸੀ ਕਿਉਂਕਿ ਇਹ ਪੰਥਕ ਜਿਹੜੀ ਹੈ ਉਹਦੇ ਵਿੱਚ ਦਖਲਅੰਦਾਜ਼ੀ ਕਰਦੀ ਹੈ। ਕਾਫੀ ਵੱਡੇ ਜਿਹੜੇ ਨਾਰਾਜ਼ਗੀ ਜ਼ਾਹਰ ਹੋਈ ਸੀ, ਵੱਡੇ ਸਵਾਲ ਖੜੇ ਸੀ, ਜਿਹੜੇ ਨਾਲ ਹੀ ਵਿਰੋਧ ਕੀਤਾ ਗਿਆ ਸੀ, ਤੰਜ ਕੱਸੇ ਗਏ ਸੀ ਉਦੋਂ ਬੀਬੀ ਜਗੀਰ ਕੌਰ ਵੱਲੋਂ। ਪਰ ਇੱਕ ਵਾਰ ਫੇਰ ਬੀਬੀ ਜਗੀਰ ਕੌਰ ਨੇ ਕਹਿ ਦਿੱਤਾ ਕਿ ਅਕਾਲੀ ਦਲ ਤੋਂ ਤਾਂ ਮੈਂ ਕਦੇ ਮੁਨਕਰ ਨਹੀਂ ਹੋਈ ਹਾਂ, ਨਾ ਹੀ ਵੱਖ ਹੋਈ ਹਾਂ। ਅਕਾਲੀ ਦਲ ਸਾਡੀ ਮਾਂ ਪਾਰਟੀ, ਅਸੀਂ ਅਕਾਲੀ ਦਲ ਦੇ ਹੀ ਰਹਾਂਗੇ। ਇਹ ਵੀ ਵੱਡਾ ਸਵਾਲ ਕਰ ਦਿੱਤਾ ਬੀਬੀ ਜਗੀਰ ਕੌਰ ਨੇ। ਹੁਣ ਦੇਖਣਾ ਹੋਵੇਗਾ ਕਿ ਮਜ਼ਬੂਤ ਹੁੰਦਾ ਹੁੰਦਾ ਅਕਾਲੀ ਦਲ ਦੇ ਜਿੰਨੇ ਬਾਗੀ ਨੇ ਜਾਂ ਜਿਹੜੇ ਅਕਾਲੀ ਦਲ ਤੋਂ ਜਾ ਚੁੱਕੇ ਨੇ, ਉਹ ਅਕਾਲੀ ਦਲ ਦੇ ਵਿੱਚ ਕਦ ਵਾਪਸੀ ਕਰਨਗੇ। ਪਰ ਜਗੀਰ ਕੌਰ ਦਾ ਇਹ ਸਪਸ਼ਟੀਕਰਨ ਜ਼ਰੂਰ ਸਾਹਮਣੇ ਆ ਗਿਆ ਕਿ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਅਸੀਂ ਅਕਾਲੀ ਦਲ ਦੇ ਵਿੱਚ ਜ਼ਰੂਰ ਸ਼ਾਮਲ ਹੋਵਾਂਗੇ। ਸੁਖਬੀਰ ਸਿੰਘ ਦੀ ਮਾਫੀ ਤੋਂ ਬਾਅਦ ਤਮਾਮ ਜਿਹੜੇ ਅਕਾਲੀ ਦਲ ਨੇ ਜਾਂ ਆਵਾਮ ਹੈ, ਉਹਨਾਂ ਦੇ ਵੱਲੋਂ ਜ਼ਰੂਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਮਾਫੀਨਾਮਾ ਦੇ ਦਿੱਤਾ ਗਿਆ ਹੈ। ਪਰ ਉੱਥੇ ਹੀ ਚਾਹੇ ਦਿੱਲੀ ਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਦਿੱਲੀ ਕਮੇਟੀ ਦੇ ਮੈਂਬਰ ਹੋਣ, ਸਰਨਾ ਭਰਾ ਹੋਣ, ਚਾਹੇ ਜੇ ਕੀ ਮਨਜੀਤ ਸਿੰਘ ਜੇਕੇ ਹੋਣ ਔਰ ਉੱਥੇ ਹੀ ਸੁਖਦੇਵ ਸਿੰਘ ਢੀਂਡਸਾ ਹੋਣ, ਉਹਨਾਂ ਦੇ ਵੱਲੋਂ ਜ਼ਰੂਰ ਸੁਖਬੀਰ ਸਿੰਘ ਬਾਦਲ ਦੀ ਇਸ ਮਾਫੀ ਦਾ ਜਿਹੜਾ ਸਵਾਗਤ ਵੀ ਕੀਤਾ ਗਿਆ। ਤੇ ਹੁਣ ਬੀਬੀ ਜਗੀਰ ਕੌਰ, ਵੱਡਾ ਬਿਆਨ ਬੀਬੀ ਜਗੀਰ ਕੌਰ ਦਾ ਆ ਚੁੱਕਿਆ ਕਿ ਅਕਾਲੀ ਦਲ ਦੇ ਵਿੱਚ ਅਸੀਂ ਵਾਪਸੀ ਕਰਾਂਗੇ। ਕਦ ਵਾਪਸੀ ਕਰਦੇ ਨੇ, ਇਹ ਵੀ ਵੱਡੇ ਸਵਾਲ ਨੇ। ਪਰ ਨਾਲ ਹੀ ਜਿਹੜਾ ਬੀਬੀ ਜਗੀਰ ਕੌਰ ਨੇ ਬਿਆਨ ਦਿੱਤਾ ਕਿ ਅਸੀਂ ਅਕਾਲੀ ਦਲ ਦੇ ਹੀ ਰਹਾਂਗੇ, ਇਹ ਵੀ ਵੱਡਾ ਜਿਹੜਾ ਇੱਕ ਵੱਡਾ ਕਾਰਨ ਹੋ ਸਕਦਾ ਕਿ ਅਕਾਲੀ ਦਲ ਦੇ ਵਿੱਚ ਫੇਰ ਮੁੜ ਤੋਂ ਦੁਬਾਰਾ ਸ਼ਾਮਲ ਹੋਣ ਜਾ ਰਹੇ ਨੇ ਬੀਬੀ ਜਗੀਰ ਕੌਰ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਾਰ ਫੇਰ ਅਕਾਲੀ ਦਲ ਦਾ ਪੱਲਾ ਫੜ।